ਸੁਣਿਐ ਮੰਨਿਐ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ। ਕਹਿਣ ਤੋਂ ਮੇਰਾ ਭਾਵ ਹੈ ਕਿ ਅਕਸਰ ਆਪਾਂ ਨੂੰ ਲੱਗਦਾ ਹੈ ਕਿ ਮੈਂ ਦੁਨੀਆ ਤੇ ਬਹੁਤ ਜ਼ਿਆਦਾ ਆਪਦੇ ਵੱਲੋਂ ਇੱਕ ਤਰੱਕੀ ਕਰ ਰਿਹਾ, ਬਹੁਤ ਮਿਹਨਤ ਕਰ ਰਿਹਾ, ਇੱਕ ਦਿਨ ਮੈਂ ਆਪਣੀ ਮੰਜ਼ਿਲ ਤੇ ਬਹੁਤ ਜਲਦੀ ਪਹੁੰਚ ਜਾਊਂਗਾ। ਪਰ ਜਦੋਂ ਮਿਹਨਤ ਕਰਦੇ ਹੋ, ਸਾਰਾ ਕੁਝ ਕਰਦੇ ਹੋ, ਐਂਡ ਤੇ ਜਾ ਕੇ ਨਤੀਜਾ ਤੁਹਾਨੂੰ ਕੀ ਮਿਲਦਾ? ਜ਼ੀਰੋ। ਉਹ ਕਿਉਂ ਮਿਲਦਾ? ਆਓ ਅੱਜ ਆਪਾਂ ਇਸ ਬਾਰੇ ਜਾਣਦੇ ਹਾਂ। ਜਿਹੜੇ ਭੈਣ ਭਰਾ ਕਹਿੰਦੇ ਨੇ, ਇੱਕ ਨੇ ਤਾਂ ਸੁਣ ਲਈ, ਸੁਣ ਕੇ ਕਹਿੰਦੇ ਮੰਨ ਲਿਆ, ਮੰਨ ਕੇ ਕਹਿੰਦੇ ਕਮਾ ਲਿਆ, ਤੇ ਉਸ ਵਾਹਿਗੁਰੂ ਜੀ ਦਾ ਜਦੋਂ ਆਪਾਂ ਭੈ ਰੱਖਦੇ ਆ ਨਾ ਤੇ ਉਹ ਕੰਮ ਨੂੰ ਕਰਦੇ ਆ, ਤਾਂ ਉਹ ਆਪਣੇ ਆਪ ਹੀ ਉਸ ਨੂੰ ਪੂਰਾ ਕਰ ਦਿੰਦਾ। ਅੱਜ ਸਵੇਰੇ ਜਦੋਂ ਮੈਂ ਫੋਨ ਚੱਕਿਆ ਤਾਂ ਮੈਨੂੰ ਇੱਕ ਭੈਣ ਦਾ ਮੈਸੇਜ ਆਇਆ ਹੋਇਆ ਸੀ ਕਿ ਦੀਦੀ, ਜਿਹੜਾ ਤੁਸੀਂ ਇਕਤਾਲੀ ਦਿਨ ਦੱਸਿਆ ਸੀਗਾ ਵੀ ਪਾਠ ਕਰਨ ਵਾਸਤੇ, ਕਹਿੰਦੀ ਮੈਂ ਉਹ ਕੀਤਾ ਤੇ ਮੇਰਾ ਬੇਟਾ ਕਹਿੰਦੀ ਪਾਸ ਹੋ ਗਿਆ। ਤੁਸੀਂ ਵਾਕਈ ਜੋ ਦੱਸਦੇ ਹੋ ਉਹ ਸਹੀ ਹੈ। ਦੇਖੋ, ਮੈਂ ਇਹਦੇ ਵਿੱਚ ਕੁਝ ਨਹੀਂ ਦੱਸਦੀ ਤੁਹਾਨੂੰ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣੀ ਆ, ਮੈਂ ਕੋਈ ਲਿਖਦੀ ਨਹੀਂ, ਕਿਉਂਕਿ ਮੈਂ ਕੋਈ ਲੰਬੀਆਂ ਚੌੜੀਆਂ ਚੀਜ਼ਾਂ ਲਿਖ ਕੇ ਤੁਹਾਨੂੰ ਪੜ੍ਹ ਕੇ ਨਹੀਂ ਸੁਣਾਉਂਦੀ ਵੀ ਹਾਂ ਮੈਂ ਉੱਥੋਂ ਦੇਖਾਂ ਵੀ ਤੁਹਾਨੂੰ ਸੁਣਾ ਦਾਂ ਵੀ ਹਨਾ। ਮੇਰੇ ਜੋ ਮਨ ਦੇ ਵਿੱਚ ਆਉਂਦਾ, ਜੋ ਮੇਰਾ ਜੀਵਨ ਹੈਗਾ, ਜੋ ਮੈਨੂੰ ਲੱਗਦਾ ਵੀ ਵਾਹਿਗੁਰੂ ਜੀ ਦੇ ਅੱਗੇ ਤੁਸੀਂ ਇਹ ਅਰਦਾਸ ਬੇਨਤੀ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਨੂੰ ਜ਼ਰੂਰ ਆਪਣੇ ਲੜ ਲਾਉਣਗੇ। ਵਾਹਿਗੁਰੂ ਜੀ ਨੇ ਖੁਦ ਹੀ ਪਤਾ ਨਹੀਂ ਕਿਉਂ ਮੇਰਾ ਪਹਿਲਾਂ ਕੁਕਿੰਗ ਤੋਂ ਇੱਧਰ ਮੈਨੂੰ ਮੋੜਿਆ, ਮੈਨੂੰ ਨਹੀਂ ਪਤਾ ਕਿ ਕੀ ਉਹਨਾਂ ਦੀ ਰਜ਼ਾ ਹੈ। ਬਹੁਤ ਭੈਣ ਭਰਾਵਾਂ ਦੇ ਤੁਸੀਂ ਮੈਨੂੰ ਜੋ ਵੀ ਗੱਲ ਹੁੰਦੀ ਹੈ, ਤੁਹਾਡੇ ਮਨ ਦੇ ਵਿੱਚ ਕੋਈ ਦੁਵਿਧਾ ਹੁੰਦੀ ਹੈ ਨਾ, ਤਾਂ ਤੁਸੀਂ ਕਮੈਂਟ ਪੜ੍ਹ ਲਿਆ ਕਰੋ, ਤੁਹਾਨੂੰ ਨਾ ਹੋਰ ਇਦਾਂ ਹੋਊਗਾ ਵੀ ਹਾਂ ਵਾਕਈ ਵਾਹਿਗੁਰੂ ਜੀ ਦੇ ਲੜ ਲੱਗਾਂਗੇ ਤਾਂ ਸਾਨੂੰ ਬਹੁਤ ਕੁਝ ਪ੍ਰਾਪਤ ਹੋਣ ਵਾਲਾ। ਕਈ ਭੈਣ ਭਰਾਵਾਂ ਦੇ ਤਾਂ ਇਦਾਂ ਦੇ ਕਮੈਂਟ ਵੀ ਆਉਂਦੇ ਨੇ ਵੀ ਜਿਹੜੇ ਭੈਣ ਤੁਸੀਂ ਦੱਸਦੇ ਹੋ ਉਹਨਾਂ ਦੇ ਵਿੱਚੋਂ ਸੌ ਚੋਂ ਸੌ ਰਿਜ਼ਲਟ ਮਿਲਦਾ ਸਾਨੂੰ ਜੋ ਵੀ ਅਸੀਂ ਕਰਦੇ ਹਾਂ। ਦੇਖੋ, ਇਹ ਉਹੀ ਗੱਲ ਆ ਗਈ ਜਿਹਨੇ ਕਹਿੰਦੇ ਸੁਣ ਲਈ, ਇੱਕ ਤਾਂ ਆਪਾਂ ਹੁੰਦਾ ਵੀ ਸੁਣ ਕੇ ਵੀਡੀਓ ਛੱਡ ਤੀ, ਲੈ ਵੀ ਦੇਖਾਂਗੇ ਪਤਾ ਨਹੀਂ ਹੋਊਗਾ ਪਤਾ ਨਹੀਂ, ਜਿਵੇਂ ਮੈਂ ਅਕਸਰ ਤੁਹਾਨੂੰ ਕਹਿਣੀ ਹੁੰਦੀ ਆ ਨਾ। ਇੱਕ ਹੁੰਦਾ ਵੀ ਚਲੋ ਵਾਹਿਗੁਰੂ ਜੀ ਦਾ ਕੋਈ ਹੁਕਮ ਹੈ, ਸੁਣ ਲਿਆ ਆਪਾਂ ਨੇ, ਸੁਣ ਕੇ ਆਪਾਂ ਨੂੰ ਕਰ ਲਈਏ, ਮੰਨ ਲਈਏ, ਦੇਖ ਲਈਏ ਵੀ ਵਾਹਿਗੁਰੂ ਜੀ ਸਾਨੂੰ ਪਤਾ ਵੀ ਤੁਸੀਂ ਜ਼ਰੂਰ ਕਰੋਗੇ, ਇਹ ਤੁਹਾਡਾ ਕੋਈ ਨਾ ਕੋਈ ਸੰਕੇਤ ਹੈ, ਤਾਂ ਉਹਨਾਂ ਦੇ ਇੱਕ ਸੌ ਇੱਕ ਪਰਸੈਂਟ ਕਾਰਜ ਰਾਸ ਹੋਣਗੇ ਹੋਣਗੇ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸਣ ਲੱਗੀ ਹਾਂ ਜਿਹੜੀਆਂ ਕਿ ਮੇਰੀਆਂ ਭੈਣਾਂ ਤੇ ਵੀਰ ਸਵੇਰੇ ਉੱਠ ਕੇ ਆਪਣੇ ਘਰ ਦੇ ਵਿੱਚ ਕਰਨ ਲੱਗ ਜਾਓਗੇ ਨਾ, ਤਾਂ ਤੁਹਾਨੂੰ ਕਦੇ ਵੀ ਨਾ ਧਨ ਦੀ ਤਾਂ ਕਮੀ ਆਵੇਗੀ, ਕਦੇ ਤੁਹਾਡੇ ਘਰ ਵਿੱਚ ਗਰੀਬੀ, ਦਲਿੱਦਰਤਾ, ਬਿਮਾਰੀ, ਜਦ ਆਪਾਂ ਕਹਿੰਦੇ ਵੀ ਨਾ ਟੈਨਸ਼ਨ, ਡਿਪਰੈਸ਼ਨ, ਕੁਝ ਵੀ ਤੁਹਾਡੇ ਘਰ ਨਹੀਂ ਆਏਗਾ। ਜੇ ਹੈਗਾ ਤਾਂ ਉਹ ਖੰਭ ਲਾ ਕੇ ਉੱਡ ਜਾਏਗਾ। ਇਹ ਛੋਟਾ ਜਿਹਾ ਉਪਾਅ ਹੈ। ਸਭ ਤੋਂ ਪਹਿਲਾਂ ਜਦੋਂ ਆਪਾਂ ਸਵੇਰੇ ਉੱਠਦੇ ਆ ਨਾ, ਉੱਠਣ ਸਾਰ ਨਾ ਆਪਾਂ ਨੂੰ ਕਿਸੇ ਨਾ ਕਿਸੇ ਚੀਜ਼ ਤੇ ਖਿੱਚ ਚੜੀ ਹੁੰਦੀ ਹੈਗੀ, ਆਪਾਂ ਨੂੰ ਹੁੰਦਾ ਵੀ ਹਾਏ ਆਏ ਆਏ, ਉਹ ਨਾ ਕਰੇ। ਸੋਚਿਆ ਕਰੋ ਵੀ ਵਾਹਿਗੁਰੂ ਜੀ ਨੇ ਅੱਜ ਦੀ ਜਿਹੜੀ ਸਵੇਰ ਹੈਗੀ ਨਾ, ਉਹ ਮੇਰੇ ਵਾਸਤੇ ਇੱਕ ਨਵੀਂ ਮੇਰੀ ਜ਼ਿੰਦਗੀ ਬਦਲਣ ਵਾਸਤੇ, ਜਿਵੇਂ ਹੁੰਦਾ ਵੀ ਆਪਾਂ ਅੱਜ ਤੁਸੀਂ ਸਮਝਿਆ ਕਰੋ ਵੀ ਮੇਰਾ ਅੱਜ ਨਾ ਨੌਕਰੀ ਦਾ ਪਹਿਲਾ ਦਿਨ ਹੈ, ਜਾਂ ਜਿਵੇਂ ਮੇਰਾ ਅੱਜ ਲਾਈਫ ਦਾ, ਮੇਰੀ ਜ਼ਿੰਦਗੀ ਦਾ ਅੱਜ ਇੱਕ ਪਹਿਲਾ ਦਿਨ ਹੈ ਜਿੱਦਣ ਮੈਂ ਕਾਮਯਾਬ ਹੋਣਾ। ਕਿਉਂਕਿ ਤੁਹਾਡੀ ਪੋਜ਼ਿਟਿਵਿਟੀ ਹੈ ਨਾ ਜਿਹੜੀ, ਇਹੀ ਤੁਹਾਨੂੰ ਇੱਕ ਦਿਨ ਤੁਹਾਡੀ ਮੰਜ਼ਿਲ ਤੇ ਲੈ ਕੇ ਜਾਵੇਗੀ। ਤੁਹਾਨੂੰ ਖੁਦ ਤੇ ਕੌਨਫੀਡੈਂਸ, ਤੁਹਾਨੂੰ ਖੁਦ ਤੇ ਭਰੋਸਾ ਹੋਵੇਗਾ, ਤੁਹਾਨੂੰ ਹੋਵੇਗਾ ਕਿ ਵਾਹਿਗੁਰੂ ਜੀ ਮੇਰੇ ਅੰਗ ਸੰਗ ਸਹਾਈ ਨੇ, ਤਾਂ ਮੈਂ ਆਪਣੀ ਮੰਜ਼ਿਲ ਤੇ ਇੱਕ ਦਿਨ ਜ਼ਰੂਰ ਪਹੁੰਚਾਂਗਾ। ਮੈਂ ਆਪਣੀ ਇਸ ਗਰੀਬੀ ਦੇ ਨਾਲ, ਮੈਂ ਆਪਣੀ ਇਸ ਦਲਿੱਦਰਤਾ ਦੇ ਨਾਲ, ਮੈਂ ਆਪਣੀ ਇਸ ਚੀਜ਼ ਦੇ ਨਾਲ ਲੜ ਕੇ ਆਪਣੀ ਮੰਜ਼ਿਲ ਤੇ ਇੱਕ ਦਿਨ ਜ਼ਰੂਰ ਪਹੁੰਚੂ। ਇਹ ਮੈਥੋਂ ਲਿਖਿਆ ਕੇ ਲੈ ਲਓ, ਮੈਂ ਕੋਰੇ ਕਾਗਜ਼ ਤੇ ਲਿਖਣ ਲਈ ਵੀ ਤਿਆਰ ਹਾਂ ਕਿ ਜੇ ਤੁਹਾਡੇ ਮਨ ਦੇ ਵਿੱਚ ਦ੍ਰਿੜਤਾ ਹੈ ਨਾ, ਤਾਂ ਵਾਹਿਗੁਰੂ ਜੀ ਤੁਹਾਡਾ, ਕਹਿੰਦੇ ਵਾਹਿਗੁਰੂ ਜੀ ਵੀ ਉਸ ਦਾ ਸਾਥ ਦਿੰਦੇ ਨੇ ਜੋ ਆਪਣਾ ਸਾਥ ਖੁਦ ਦਿੰਦਾ। ਇਹ ਤਾਂ ਹੈ ਨਹੀਂਗਾ ਵੀ ਹਾਂ ਬਸ ਆਪਾਂ ਬੈਠੇ ਰਹੋ ਵੀ ਹਾਂ ਭੈਣ ਨੇ ਕਿਹਾ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ ਤੇ ਬਸ ਬੈਠੇ ਰਹੋ ਤੇ ਵਾਹਿਗੁਰੂ। ਮਿਹਨਤ ਕਰੋ, ਪਾਠ ਕਰੋ, ਸਿਮਰਨ ਕਰੋ, ਕਿਉਂਕਿ ਸਿਮਰਨ ਦੇ ਨਾਲ ਤੁਹਾਡੀ ਜਿਹੜੀ ਬਰਕਤ ਹੈ ਨਾ, ਤੁਸੀਂ ਕਰਕੇ ਦੇਖ ਲਓ। ਜਿਹੜੇ ਕਿ ਰੁਜ਼ਗਾਰ ਆਪਾਂ ਕਰਦੇ ਆ ਨਾ, ਤੁਸੀਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਦੀ ਵੀ ਕਿਸੇ ਦੁਕਾਨਦਾਰ ਦੇ ਤੁਸੀਂ ਸੌਦਾ ਪੱਤਾ ਕੁਛ ਲੈਣ ਚਲੇ ਜਾਇਓ ਨਾ, ਜਿੰਨਾ ਟਾਈਮ ਉਹ ਆਪਦੇ ਘਰ ਦੇ ਵਿੱਚ ਜੂਤ ਉਹ ਬੱਤੀ ਕਰ ਰਿਹਾ, ਦੁਕਾਨ ਦੇ ਵਿੱਚ ਆਪਣੀ ਪੂਜਾ ਨਹੀਂ ਕਰ ਰਿਹਾ, ਆਪਣੇ ਸਾਰੇ ਕਿਤੇ ਹਨਾ ਧੂਫ ਨਹੀਂ ਕਰ ਰਿਹਾ, ਉਹ ਤੁਹਾਨੂੰ ਸੌਦਾ ਨਹੀਂ ਦੇਵੇਗਾ। ਉਹ ਕਹੇਗਾ ਵੀ ਰੁਕ ਜਾ ਭਰਾਵਾ, ਮੇਰਾ ਹਜੇ। ਪਰ ਆਪਾਂ ਗੁਰੂ ਤੋਂ ਟੁੱਟ ਚੁੱਕੇ ਆ, ਆਪਾਂ ਨਾ ਹਰ ਟਾਈਮ ਬਸ ਆਪਦੇ ਆਪ ਨੂੰ ਬੜਾ ਮਾਡਰਨ ਸਮਝਦੇ ਆ ਵੀ ਹਾਂ ਮੈਂ ਤਾਂ ਆਇਆ ਜੀ, ਰੱਬ ਕੋਈ ਹੈ ਹੀ ਨਹੀਂ। ਵੀ ਜੇ ਰੱਬ ਨਹੀਂ ਹੈਗਾ ਤਾਂ ਜਿਹੜੀਆਂ ਹੁਣ ਆਫਤਾਂ ਆ ਰਹੀਆਂ ਨੇ ਉਹਨਾਂ ਨੂੰ ਰੋਕ ਕੇ ਦਿਖਾਓ ਨਾ। ਸਾਇੰਟਿਸਟ ਇੰਨੇ ਆਪਾਂ ਸਾਇੰ ਬਣ ਰਹੇ ਹਾਂ। ਇਨਸਾਨ ਜੰਮ ਚਲੋ ਆਪਾਂ ਕਹਿੰਦੇ ਆ ਵੀ ਹਾਂ ਇਹ ਸ੍ਰਿਸ਼ਟੀ ਦਾ ਇੱਕ ਉਹ ਆ, ਬਹੁਤ ਕੁਝ ਕਰ ਲਿਆ, ਤਾਂ ਜਿਹੜੇ ਇਨਸਾਨ ਦੀ ਬਾਡੀ ਸਾਰੀ ਉੱਥੇ ਪਈ ਹੁੰਦੀ ਹੈ, ਤਾਂ ਜਿਹੜੀ ਉਹਦੇ ਵਿੱਚ ਆਵਾਜ਼ ਆਉਂਦੀ ਹੈ ਉਹ ਚਲੀ ਜਾਂਦੀ ਹੈ, ਉਹਨੂੰ ਵਾਪਸ ਲੈ ਕੇ ਆਊਗਾ? ਕਦੇ ਵੀ ਰੱਬ ਨਾਲ ਟੱਕਰ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਕਹਿੰਦੇ ਰੱਬ ਦੀ ਜਦੋਂ ਲਾਠੀ ਪੈਂਦੀ ਉਹਦੇ 'ਚ ਆਵਾਜ਼ ਨਹੀਂ ਹੁੰਦੀ। ਕਦੇ ਵੀ ਕਿਸੇ ਦੀ ਗਰੀਬੀ ਤੇ ਹੱਸੋ ਨਾ, ਕਿਉਂਕਿ ਕਹਿੰਦੇ ਮਾਇਆ ਸੱਤ ਖਸਮੀ ਹੈ, ਕੋਈ ਪਤਾ ਨਹੀਂ ਕਦੋਂ ਅੱਜ ਤੇਰੇ ਘਰ ਹੈ ਤੇ ਕੱਲ ਨੂੰ ਦੂਸਰੇ ਦੇ ਘਰ ਹੈ। ਕਰਨਾ ਕੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉੱਠਣ ਸਾਰ ਪਹਿਲਾਂ ਵਾਹਿਗੁਰੂ ਜੀ ਅੱਗੇ ਹੱਥ ਜੋੜੋ। ਹੱਥ ਜੋੜ ਕੇ ਤੁਸੀਂ ਆਪਣੀਆਂ ਲਕੀਰਾਂ ਨੂੰ ਦੇਖੋ ਕਿ ਵਾਹਿਗੁਰੂ ਜੀ, ਮੈਨੂੰ ਨਹੀਂ ਪਤਾ ਕਿ ਕਿੰਨੇ ਕੁ ਜਨਮਾਂ ਦੇ ਵਿੱਚ ਮੈਂ ਕਿਹੜੇ-ਕਿਹੜੇ ਪਾਪ ਕੀਤੇ ਨੇ ਜਿਹਦੇ ਕਰਕੇ ਮੇਰਾ ਇਹ ਜੀਵਨ ਹੈ ਜਿਹੜਾ ਮਨੁੱਖਾ ਜੀਵਨ ਤੁਸੀਂ ਦੇਖਤਾ ਹੈ ਸੋਝੀ ਵਾਸਤੇ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਵਾਹਿਗੁਰੂ ਜੀ ਮੈਨੂੰ ਇਹ ਦੁੱਖਾਂ ਤਕਲੀਫਾਂ ਦਾ ਨਾਸ ਕਰ। ਤੇ ਉਸ ਤੋਂ ਬਾਅਦ ਤੁਸੀਂ ਨੇ ਨਾ ਘਰ ਵਿੱਚ ਗੂਗਲ ਦੀ ਧੂਫ ਲਿਆ ਕੇ ਰੱਖੋ। ਉਸ ਧੂਫ ਨੂੰ ਤੁਸੀਂ ਨੇ ਸਾਰੇ ਘਰ ਦੇ ਵਿੱਚ ਸਵੇਰੇ ਤੇ ਸ਼ਾਮ ਨੂੰ ਦੋਹੇ ਟਾਈਮ ਦੇਣਾ। ਇੱਕ ਸਵੇਰੇ ਆਪਣਾ ਜਿਹੜਾ ਮੇਨ ਗੇਟ ਹੈ ਨਾ, ਤੁਸੀਂ ਉਹਨੂੰ ਖੋਲਦੇ ਹੋ ਤਾਂ ਉਸ ਟਾਈਮ ਉੱਥੇ ਖੜ ਕੇ ਦੋ ਮਿੰਟ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਇਹ ਘਰ ਮੇਰਾ ਨਹੀਂ, ਇਹ ਤੇਰਾ ਹੈ ਵਾਹਿਗੁਰੂ, ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਹੀ ਮੈਨੂੰ ਸਭ ਕੁਝ ਪ੍ਰਾਪਤ ਹੋਇਆ। ਕਿਰਪਾ ਕਰੋ ਆਪ ਜੀ ਮੇਰੇ ਘਰ ਦੇ ਵਿੱਚ ਕਦੇ ਚਰਨ ਪਾਓ, ਪਰ ਵਾਹਿਗੁਰੂ ਜੀ ਮੈਨੂੰ ਉਸ ਟਾਈਮ ਸੋਝੀ ਹੋਵੇ ਕਿ ਮੇਰਾ ਪਾਤਸ਼ਾਹ ਆਇਆ, ਕਿਤੇ ਮੈਂ ਜਾਣੇ ਅਣਜਾਣੇ ਵਿੱਚ ਤੁਹਾਡਾ ਨਿਰਾਦਰ ਨਾ ਕਰ ਦੇਵਾਂ। ਇਸ ਚੀਜ਼ ਨੂੰ ਤੁਸੀਂ ਨੇ ਜ਼ਰੂਰ ਕਰਨਾ। ਫਿਰ ਕਿਉਂਕਿ ਅੰਮ੍ਰਿਤ ਵੇਲੇ ਦੇਖੋ ਪੰਛੀ ਨੇ ਕਹਿੰਦੇ ਉਹ ਵੀ ਨਾਮ ਜਪਦੇ ਆ, ਤਾਂ ਤੁਸੀਂ ਸਵੇਰੇ ਜਦੋਂ ਆਪਣੇ ਘਰ ਦੇ ਵਿੱਚ ਝਾੜੂ ਪੋਚਾ ਕਰਨਾ ਹੈ, ਵੀਰਾਂ ਨੇ ਖੇਤ ਜਾਣਾ ਹੈ, ਤੁਸੀਂ ਨੇ ਆਪਾਂ ਗੇੜਾ ਮਾਰਨ ਜਾਂਦੇ ਆ ਜਾਂ ਆਪਾਂ ਸੈਰ ਕਰਨ ਜਾਂਦੇ ਆ, ਤਾਂ ਤੁਸੀਂ ਇੱਕ ਨੇਮ ਬਣਾਓ ਕਿ ਤੁਸੀਂ ਜਾਂਦੇ ਹੋਏ ਚੌਪਈ ਸਾਹਿਬ ਜੀ ਦੇ ਪਾਠ ਮੂੰਹ ਜ਼ਬਾਨੀ ਕਰੋ। ਦੇਖੋ ਚੌਪਈ ਸਾਹਿਬ ਜੀ ਦਾ ਪਾਠ ਸਿਰਫ ਪੰਜ ਮਿੰਟ ਦਾ ਪਾਠ ਆਪਾਂ ਕਰ ਸਕਦੇ ਹਾਂ। ਅਗਰ ਤੁਸੀਂ ਚਾਹੋ ਤਾਂ ਦਿਨ ਦੇ ਵਿੱਚ ਤੁਸੀਂ ਹੈ ਨਾ ਸੌ ਸੌ ਡੇਢ ਡੇਢ ਸੌ ਚੌਪਈ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ।
ਚੌਪਈ ਸਾਹਿਬ ਜੀ ਦਾ ਪਾਠ ਤੇ ਜਪਜੀ ਸਾਹਿਬ ਜੀ ਦਾ ਪਾਠ ਦਾ ਜਿਸ ਭੈਣ ਭਰਾ ਨੇ ਆਪਣੇ ਜੀਵਨ ਦੇ ਵਿੱਚ ਨਿਤਨੇਮ ਬਣਾ ਲਿਆ ਨਾ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਪੈਸੇ ਦੀ ਤੰਗੀ, ਕਦੇ ਵੀ ਡਿਪਰੈਸ਼ਨ, ਕਦੇ ਵੀ ਤੁਹਾਨੂੰ ਇਹ ਨਹੀਂ ਹੋਊਗਾ ਤੁਹਾਡੇ ਬੱਚੇ ਵਿਗੜਨੇ, ਕਦੇ ਵੀ ਕਿਸੇ ਵੀ ਚੀਜ਼ ਦੀ ਤੁਹਾਨੂੰ ਕਮੀ ਨਹੀਂ ਹੋਊਗੀ। ਇਸ ਚੀਜ਼ ਨੂੰ ਜ਼ਰੂਰ ਤੁਸੀਂ ਯਾਦ ਰੱਖਣਾ। ਤੇ ਇੱਕ ਮੈਂ ਦੇਖੋ, ਕਈ ਭੈਣ ਭਰਾ ਕਹਿੰਦੇ ਨੇ, ਦੀਦੀ ਨਮਕ ਨਾਲ ਕੀ ਹੋ ਜਾਊਗਾ, ਤੁਸੀਂ ਬਾਣੀ ਪੜ੍ਹਨੀ ਦੱਸਦੇ ਹੋ, ਸਭ ਕੁਝ ਕਰਦੇ ਹੋ। ਜਿਹੜੇ ਇਹ ਮੈਂ ਛੋਟੇ ਮੋਟੇ ਤੁਹਾਨੂੰ ਕੰਮ ਦੱਸਦੀ ਆ ਨਾ, ਇਹਦੇ ਵਿੱਚ ਵੀ ਤੁਹਾਡਾ ਨੁਕਸਾਨ ਨਹੀਂ ਹੈਗਾ, ਕਿਉਂਕਿ ਇਹ ਵੀ ਇੱਕ ਵਿੱਦਿਆ ਹੈ। ਇਸ ਚੀਜ਼ ਦੇ ਨਾਲ ਸਿਰਫ ਇਹ ਹੈ ਵੀ ਤੁਹਾਡੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ, ਤੁਹਾਡੇ ਘਰ ਦੇ ਵਿੱਚ ਜਿਹੜਾ ਕਿ ਹੁੰਦਾ ਵੀ ਮਾੜੀਆਂ ਸ਼ਕਤੀਆਂ, ਜਿਵੇਂ ਲਾ ਲਓ ਵੀ ਆਪਾਂ ਆਪਾਂ ਨੂੰ ਕਈ ਵਾਰੀ ਨਾ ਆਪਣੇ ਘਰ ਦੇ ਵਿੱਚ ਨਾ ਇੱਕ ਦੂਜੇ ਤੋਂ ਉਹੀ ਖਿੱਚ ਚੜੀ ਜਾਂਦੀ ਹੁੰਦੀ ਹੈ ਵੀ ਹਨਾ ਕੀ ਹੈ ਵੀ ਇਹਨੂੰ ਵੀ ਨਾ ਦੇਖੋ, ਉਹਨੂੰ ਵੀ ਨਾ ਦੇਖੋ, ਕੀ ਹੈ ਸਾਰਾ ਦਿਨ ਵੀ ਭੱਜ ਜਾ ਇੱਥੋਂ ਕਿਸੇ ਪਾਸੇ। ਇਹ ਇਹੀ ਚੀਜ਼ਾਂ ਨੇ, ਕਿਉਂਕਿ ਆਪਣੇ ਘਰ ਦੇ ਵਿੱਚੋਂ ਇੱਕ ਤਾਂ ਗੁਰਬਾਣੀ ਚਲੀ ਗਈ ਹੈ, ਦੂਸਰਾ ਆਪਣੇ ਘਰ ਦੇ ਵਿੱਚੋਂ ਸ਼ੁੱਧਤਾ ਚਲੀ ਗਈ ਹੈ, ਤੀਸਰੀ ਆਪਣੇ ਘਰ ਦੇ ਵਿੱਚੋਂ ਸੱਚਾਈ ਚਲੀ ਗਈ ਤੇ ਚੌਥੀ ਹੈ ਜਿਹੜੀ ਉਹ ਆਪਣੇ ਘਰ ਦੇ ਵਿੱਚੋਂ ਦਸਵੰਧ ਚਲੀ ਗਈ। ਇੱਕ ਮੇਨ ਕੰਮ ਕਰ ਲਓ ਤੁਸੀਂ, ਚਾਹੇ ਤੁਸੀਂ ਪੰਜਾਹ ਰੁਪਏ ਕਮਾਉਣੇ ਹੋ, ਚਾਹੇ ਤੁਸੀਂ ਸੌ ਕਮਾਉਣੇ ਹੋ, ਚਾਹੇ ਤੁਸੀਂ ਲੱਖਾਂ ਹਜ਼ਾਰਾਂ, ਜਿੰਨਾ ਵਾਹਿਗੁਰੂ ਜੀ ਤੁਹਾਨੂੰ ਦਿੰਦੇ ਨੇ ਨਾ, ਉਹਦੇ ਵਿੱਚੋਂ ਤੁਸੀਂ ਦਸ ਰੁਪਏ, ਪੰਜ ਰੁਪਏ, ਸੌ ਰੁਪਇਆ, ਹਜ਼ਾਰ ਰੁਪਇਆ, ਦਸਵਾਂ ਹਿੱਸਾ ਜੋ ਵੀ ਤੁਹਾਡਾ ਬਣਦਾ, ਚਾਹੇ ਦਸਵਾਂ ਹਿੱਸਾ ਚਲੋ ਨਹੀਂ ਕਈ ਭੈਣ ਭਰਾ ਦੇ ਸਕਦੇ, ਤਾਂ ਤੁਸੀਂ ਉਹਦੇ ਵਿੱਚੋਂ ਕੁਝ ਪੈਸੇ ਅਲੱਗ ਰੱਖ ਦਿਓ। ਮਹੀਨੇ ਬਾਅਦ ਉਸ ਪੈਸਿਆਂ ਨੂੰ ਚਾਹੇ ਤੁਸੀਂ ਗੁਰੂ ਘਰ ਦਿਓ, ਚਾਹੇ ਤੁਸੀਂ ਕਿਸੇ ਗਰੀਬ ਨੂੰ ਰਾਸ਼ਨ ਲੈ ਕੇ ਦੇ ਦਿਓ, ਚਾਹੇ ਤੁਸੀਂ ਕੁਝ ਵੀ ਉਹ ਪੈਸੇ ਦਾ ਮਤਲਬ ਕਿ ਕਿਸੇ ਨੂੰ ਉਹ ਕਰ ਦਿਓ, ਤਾਂ ਦੇਖਿਓ ਜਿਹੜੇ ਉਹ ਦਸਵੰਧ ਹੈ ਨਾ, ਦਸ ਗੁਣਾ ਤੁਹਾਡੇ ਘਰ ਵਾਪਸ ਨਾ ਆਇਆ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਭੈਣ ਅਸੀਂ ਕਰਨ ਲੱਗੇ ਸੀ ਪਰ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਪਰ ਇਹ ਚੀਜ਼ ਕਰਨ ਦੇ ਨਾਲ ਤੁਹਾਡੇ ਮਨ ਦੇ ਵਿੱਚ ਹੰਕਾਰ ਨਹੀਂ ਆਉਣਾ ਚਾਹੀਦਾ, ਆਪਣੇ ਆਪ ਨੂੰ ਦਾਤਾ ਨਹੀਂ ਸਮਝਣਾ, ਆਪਣੇ ਆਪ ਨੂੰ ਭਿਖਾਰੀ ਹੀ ਸਮਝਣਾ ਕਿ ਵਾਹਿਗੁਰੂ ਜੀ ਮੈਂ ਤੇਰੇ ਦਰ ਦਾ ਭਿਖਾਰੀ ਹਾਂ। ਕਿਉਂਕਿ ਦਾਤ ਪਦਾਰਥ ਜੋ ਵੀ ਕੁਛ ਹੈ ਉਹ ਭਿਖਾਰੀ ਨੂੰ ਪੈਂਦੇ ਹੁੰਦੇ ਨੇ, ਰਾਜੇ ਨੂੰ ਨਹੀਂ ਪੈਂਦੇ ਹੁੰਦੇ। ਆਪਾਂ ਕਹਿੰਦੇ ਵੀ ਮੈਂ ਗੁਰਦੁਆਰੇ ਮੰਦਿਰ ਜਾ ਕੇ ਹੈ ਨਾ ਮੈਂ ਖਾਲੀ ਰਹਿ ਜਾਣਾ, ਮੈਂ ਬਹੁਤ ਨਿਤਨੇਮ ਪਾਠ ਕਰਦਾ, ਮੈਂ ਵੀ ਮੈਂ ਬਹੁਤ ਕੁਛ ਕਰਦਾ ਨਾ, ਪਰ ਮੈਂ ਖਾਲੀ ਰਹਿ ਜਾਣਾ। ਕਿਉਂ ਰਹਿ ਜਾਂਦੇ ਹੋ? ਕਿਉਂਕਿ ਆਪਾਂ ਦਾਤੇ ਬਣ ਕੇ ਜਾਂਦੇ ਹਾਂ। ਜਿੱਦਣ ਭਿਖਾਰੀ ਬਣ ਕੇ ਗਏ ਨਾ, ਉਸ ਦਿਨ ਉਹ ਤੁਹਾਨੂੰ ਕਦੇ ਖਾਲੀ ਨਹੀਂ ਮੁੜੂਗਾ। ਤੇ ਮੇਰੀਆਂ ਭੈਣਾਂ, ਜਿਵੇਂ ਕਿ ਮੈਂ ਅਕਸਰ ਤੁਹਾਨੂੰ ਕਹਿਣੀ ਹੁੰਦੀ ਆ ਵੀ ਜਦੋਂ ਤੁਸੀਂ ਝਾੜੂ ਪੋਚਾ ਕਰਦੇ ਹੋ ਨਾ, ਸਿਮਰਨ ਕਰੋ ਵਾਹਿਗੁਰੂ ਦਾ, ਜਿਵੇਂ ਨਾਲ ਮਨ ਦੇ ਵਿੱਚ ਇੱਕ ਵਾਹਿਗੁਰੂ ਜੀ ਜਿਵੇਂ ਤੁਸੀਂ ਅਸੀਂ ਘਰ ਦਾ ਕੂੜਾ ਕੱਢਦੇ ਆ, ਉਵੇਂ ਸਾਡੇ ਮਨ ਦੇ ਵਿੱਚੋਂ ਵਿਕਾਰ ਨੇ, ਜੋ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਜੋ ਵੀ ਵਾਹਿਗੁਰੂ ਜੀ ਸਾਡੇ ਘਰ ਤੇ ਕਿਸੇ ਦੀ ਕੋਈ ਮਾੜੀ ਹੋਇਆ, ਵਾਹਿਗੁਰੂ ਜੀ ਸਾਡੇ ਮਾੜੇ ਕਰਮਾਂ ਨੂੰ ਤੁਸੀਂ ਸਾਫ਼ ਕਰ ਦਿਓ, ਕਿਰਪਾ ਕਰੋ, ਮਿਹਰ ਕਰੋ ਵਾਹਿਗੁਰੂ ਜੀ। ਬਖਸ਼ਣ ਹਾਰੇ ਬਖਸ਼ ਲੈ ਮੋਹਿ ਪਾਪੀ ਵਡ ਗੁਨਾਹਗਾਰ, ਕਿਰਪਾ ਕਰੋ ਪਿਤਾ ਜੀ ਮੈਨੂੰ ਬਖਸ਼ ਲਓ, ਮੈਂ ਬਹੁਤ ਪਾਪ ਕੀਤੇ ਨੇ, ਮਿਹਰ ਕਰੋ ਵਾਹਿਗੁਰੂ। ਜਿਸ ਦਿਨ ਤੁਸੀਂ ਘਰ ਦੇ ਵਿੱਚ ਚੌਪਈ ਸਾਹਿਬ, ਜਪਜੀ ਸਾਹਿਬ ਦਾ ਪਾਠ ਕਰਨ ਲੱਗੇ ਤੇ ਗੁੱਗਲ ਦੀ ਧੂਫ ਦੇਣ ਲੱਗੇ, ਤੇ ਤੁਹਾਡੇ ਘਰ ਦੇ ਵਿੱਚ ਮੇਰੀਆਂ ਭੈਣਾਂ ਤੇ ਵੀਰ ਅਰਦਾਸ ਕਰਕੇ ਘਰ ਤੁਰਨ ਲੱਗੇ। ਤੇ ਇੱਕ ਨਾ ਜਿਹੜਾ ਰਸੋਈ 'ਚ ਆਪਾਂ ਭੋਜਨ ਬਣਾਉਣਾ ਨਾ, ਉਹਨੂੰ ਕਦੇ ਵੀ ਜੂਠਾ ਨਾ ਕਰਿਆ ਕਰੋ। ਤੁਹਾਡੇ ਸਾਰੇ ਘਰਾਂ ਦੇ ਵਿੱਚ ਬਰਕਤਾਂ ਜਾਣ ਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਭੋਜਨ ਬਣਾ ਕੇ ਪਹਿਲਾਂ ਨਾ ਉਹਨੂੰ ਚੱਖਣ ਲੱਗ ਜਾਂਦੇ ਹਾਂ। ਪਹਿਲਾਂ ਅਰਦਾਸ ਕਰ ਦਿਆ ਕਰੋ। ਠੀਕ ਹੈ ਵੀ ਕਰਦੇ ਆਪਾਂ ਕਈ ਭੈਣਾਂ ਨੌਨ ਵੈਜ ਵੀ ਕਰਦੇ ਆ ਕਈ, ਹਨਾ, ਇਦਾਂ ਵੀ ਹੁੰਦਾ। ਤਾਂ ਤੁਸੀਂ ਆਪਦੇ ਮਨ ਦੇ ਵਿੱਚ ਨਾ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ। ਜਿਹੜੇ ਨੌਨ ਵੈਜ ਖਾਂਦੇ ਆ ਨਾ, ਤਾਂ ਥੋੜਾ ਜਿਹਾ ਤੁਸੀਂ ਵਾਹਿਗੁਰੂ ਜੀ ਦੇ ਲੜ ਲੱਗੋ, ਕਿਉਂਕਿ ਅਕਸਰ ਕਹਿੰਦੇ ਵੀ ਜਿਹੜਾ ਆਪਾਂ ਜਾਂ ਜੀਵਾਂ ਨੂੰ, ਪਸ਼ੂ ਪੰਛੀਆਂ ਨੂੰ ਮਾਰ ਕੇ ਖਾਂਦੇ ਆ ਨਾ, ਤਾਂ ਉਹ ਅਗਲੇ ਜਨਮ ਦੇ ਵਿੱਚ ਲੇਖਾ ਜੋਖਾ ਦੇਣਾ ਪੈਂਦਾ। ਦੇਖੋ, ਹੁਣ ਮੈਂ ਤੁਹਾਨੂੰ ਇਸ ਚੀਜ਼ ਬਾਰੇ ਕੁਝ ਨਹੀਂ ਕਹਾਂਗੀ ਕਿਉਂਕਿ ਮੈਂ ਐਡੀ ਵਿਦਵਾਨ ਨਹੀਂ ਹੈਗੀ ਮੈਂ ਤੁਹਾਨੂੰ ਪੂਰੀ ਚੀਜ਼ ਇਹ ਸਮਝਾਵਾਂ, ਤੇ ਤੁਹਾਡੀ ਮਰਜ਼ੀ ਹੈ। ਪਰ ਸਿਰਫ ਮੈਂ ਇਹੀ ਕਹੂੰਗੀ ਕਿ ਝੂਠ ਤੇ ਝੂਠ ਆਪਣੇ ਘਰ ਦੇ ਵਿੱਚੋਂ ਕੱਢ ਦਿਓ, ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਗਰੀਬੀ ਤੁਹਾਡੇ ਘਰ ਦੇ ਵਿੱਚੋਂ ਜਾ ਸਕਦੀ ਹੈ ਤਾਂ ਸਿਰਫ ਕੁਝ ਨਿਯਮ ਅਪਣਾ ਲਓ ਕਿ ਫਜ਼ੂਲ ਖਰਚੀ ਘਟਾ ਦਿਓ, ਹੋਸਪਣਾ ਛੱਡ ਦਿਓ, ਫੁਕਰਾਪਣਾ ਛੱਡ ਦਿਓ। ਅਗਰ ਤੁਸੀਂ ਪੰਜਾਹ ਰੁਪਏ ਖਾਣੇ ਤੋਂ ਚੋਂ ਪੱਚੀ ਖਾ ਲਓ, ਤਾਂ ਦੇਖਿਓ ਦਿਨ ਦੁੱਗਣੀ ਰਾਤ ਚੌਗੁਣੀ ਵਾਹਿਗੁਰੂ ਜੀ ਕਿਵੇਂ ਤਰੱਕੀ ਕਰਦੇ ਨੇ। ਵਾਹਿਗੁਰੂ ਜੀ ਦੇ ਲੜ ਲੱਗੋਗੇ ਤਾਂ ਵਾਹਿਗੁਰੂ ਤੁਹਾਡੇ ਜ਼ਰੂਰ ਸੁਣਨਗੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।